ਬਾਈ ਯਾਰ, ਆਪਣੇ ਦੇਸ਼ ਦਾ ਤਾਂ ਯਾਰ ਮੀਡੀਆ ਹੀ ਬੈਠਾ ਹੋਇਆ, ਬੇੜਾ ਬਹਿ ਗਿਆ ਬਾਈ ਇਹਨਾਂ ਦੇ ਤਾਂ ਯਾਰ।
ਉਹ ਤੂੰ ਕੁੜੀ ਦੀ ਗੱਲ ਕਰਦਾ ਜਿਹੜੀ ਉਹ ਬਲਾਤਕਾਰ ਹੋਇਆ ਜਿਹਦੇ ਨਾਲ?
ਹਾਂ ਹਾਂ ਬਾਈ ਯਾਰ, ਜਿਹੜੀ ਉਹ ਕੁੜੀ ਦਾ ਬਲਾਤਕਾਰ ਹੋਇਆ ਯਾਰ, ਕਿੰਨੀ ਮਾੜੀ ਗੱਲ ਹੋਈ ਯਾਰ।
ਉਹ ਯਾਰ ਕਿੰਨੀ ਸ਼ਰਮ ਦੀ ਗੱਲ ਆ ਯਾਰ। ਉਹ ਤਾਂ ਆਪਣੇ ਦੇਸ਼ 'ਚ ਯਾਰ ਕੁੜੀਆਂ ਨੂੰ ਹਨਾ ਕੰਜਕਾਂ ਬਣਾ ਕੇ ਪੂਜਿਆ ਜਾਂਦਾ ਹਨਾ।
ਨਹੀਂ ਬਾਈ, ਸਹੀ ਗੱਲ ਹੈ ਯਾਰ।
ਉਹ ਯਾਰ ਮੈਂ ਤਾਂ ਆਪ ਕੱਲ ਦੇਖਿਆ ਯਾਰ, ਮੈਂ ਵੀ 8 ਬੰਦਿਆਂ ਨੇ ਯਾਰ ਬਲਾਤਕਾਰ ਕਰਿਆ।
ਅੱਠ ਬੰਦਿਆਂ ਨੇ ਕਰਿਆ?
8 ਬੰਦਿਆਂ ਨੇ, ਤੇ ਇੱਕ ਵਾਰ ਵੀ ਆਪਣੇ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ।
ਨਹੀਂ ਬਾਈ, ਮੈਂ ਤਾਂ ਆਪ ਨਹੀਂ ਦੇਖੀ ਉਹਦੇ ਤੇ।
ਯਾਰ ਤੂੰ ਇਹ ਦੇਖ, ਜਦੋਂ ਆਪਣੇ ਕਿਸਾਨ ਉੱਥੇ ਸ਼ਾਂਤਮਈ ਧਰਨਾ ਦਿੰਦੇ ਆ ਹਨਾ, ਇਹ ਤਾਂ ਉਹਨਾਂ ਨੂੰ ਸਾਰਿਆਂ ਨੂੰ ਬ੍ਰੇਕਿੰਗ ਨਿਊਜ਼, ਕਿਸਾਨ ਅੱਤਵਾਦੀ ਆ ਗਏ, ਕਿਸਾਨਾਂ ਨੇ ਇਹ ਕਰਤਾ ਉਹ ਕਰਤਾ।
ਹਾਂਜੀ ਹਾਂਜੀ। ਹਾਂ ਬਾਈ, ਸਹੀ ਗੱਲ ਹੈ ਬਾਈ, ਇਹੀ ਦੇਖਣ ਨੂੰ ਮਿਲਦਾ।
ਤੇ ਯਾਰ ਉਹ ਸਪੇਨ ਤੋਂ ਉਹਦਾ ਘਰ ਵਾਲਾ ਤੇ ਉਹ ਆਏ ਸੀ ਯਾਰ, ਉਹਦੇ ਘਰ ਵਾਲੇ ਦੇ ਕੀ ਹਾਲਾਤ ਹੋਣੇ, ਉਹ ਕਿਵੇਂ ਸਾਰੀ ਜ਼ਿੰਦਗੀ ਇਹ ਚੀਜ਼ ਐਕਸੀਡੈਂਟ ਉਹ ਝੱਲ ਸਕਣਗੇ ਯਾਰ?
ਕਹਿੰਦੇ ਬਾਈ ਸਪੇਨ ਤੋਂ ਆਏ ਸੀਗੇ ਕਪਲ ਟੂਰਿਸਟ।
ਸਪੇਨ ਤੋਂ ਵੀਰੇ ਯਾਰ। ਤੇ ਤੂੰ ਇਹ ਦੇਖ, ਆਪਣੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਉਹਨਾਂ ਦਾ ਕੋਈ ਬਿਆਨ ਨਹੀਂ ਯਾਰ। ਸਾਰੇ ਦੇਸ਼ ਨੂੰ ਇਹ ਚੀਜ਼ ਤੇ ਮਾਫੀ ਮੰਗਣੀ ਚਾਹੀਦੀ ਆ।
ਤੇ ਬਾਈ ਨਿਊਜ਼ ਵਿੱਚ ਕੀ ਆ ਰਿਹਾ ਨੈਸ਼ਨਲ ਦੇ ਯਾਰ, ਕੀ ਅੰਬਾਨੀ ਦੇ ਵੈਡਿੰਗ ਦਾ ਹੀ ਦਿਖਾਈ ਜਾਂਦੇ ਆ।
ਉਹ ਯਾਰ ਉਹੀ ਤਾਂ ਗੱਲ ਹੈ, ਇਹ ਆਪਣਾ ਮੀਡੀਆ ਇੰਨਾ ਵਿਕਾਊ ਹੋ ਗਿਆ ਨਾ ਵੀਰੇ।
ਬਕਾਓ।
ਅੰਬਾਨੀ ਹੋਣਾ ਦੇ ਜਵਾਕਾਂ ਦੇ ਵਿਆਹਾਂ ਦੇ ਲਾ ਸਾਰੇ ਬ੍ਰੇਕਿੰਗ ਨਿਊਜ਼ ਦਿਖਾ ਰਹੇ ਆ, ਤੇ ਉਸੇ ਦਿਨ ਆਪਣੇ ਦੇਸ਼ ਦੇ ਵਿੱਚ ਇੱਕ ਬਾਹਰੋਂ ਘੁੰਮਣ ਆਏ ਜੋੜੇ ਨਾਲ ਆਹ ਹਾਦਸਾ ਹੁੰਦਾ, ਕੁੜੀ ਨਾਲ ਬਲਾਤਕਾਰ ਹੁੰਦਾ।
ਹਾਂ। ਨਹੀਂ ਬਾਈ, ਬਹੁਤ ਮਾੜੀ ਗੱਲ।
ਕਿੱਡਾ ਪਾਪੀਆਂ ਦਾ ਮੁਲਕ ਹੋ ਗਿਆ ਯਾਰ ਆਪਣਾ ਇਹ।
ਨਹੀਂ ਬਾਈ, ਆਪਾਂ ਤਾਂ ਯਾਰ ਆਪਣੇ ਦੇਸ਼ 'ਚ ਤਾਂ ਯਾਰ ਕੁੜੀ ਨੂੰ ਦੇਵਤੀ ਮੰਨਦੇ ਹੁੰਦੇ ਆ, ਕੰਨਿਆ ਮੰਨਦੇ ਹੁੰਦੇ ਆ, ਕਿ ਆਪਣੇ ਮੁਲਕ ਦੀ ਉਹ ਹੈ।
ਉਹ ਬਾਈ ਜਮਾਂ ਹੀ ਬਾਈ ਭੱਠਾ ਬੈਠ ਗਿਆ। ਇਹੀ ਘਟਨਾ ਕਿਤੇ ਪੰਜਾਬੀਆਂ ਨੇ ਕਰੀ ਹੁੰਦੀ ਨਾ, ਤਾਂ ਸਾਰੀ ਦੁਨੀਆ 'ਚ ਫੈਲਾਉਂਦੇ ਇਹ।
ਹਾਂ ਹਾਂ ਬਾਈ।
ਇਹਨਾਂ ਨੇ ਬਸ ਵੀਰੇ ਸਭ ਕੁਝ ਵਿਕਾਊ ਆ ਇੱਥੇ। ਮੋਦੀ ਹੋਣਾ ਦਾ ਇਹ ਭਾਰਤ ਆ, ਆਉਂਦੇ ਸਾਲਾਂ 'ਚ ਤੁਹਾਨੂੰ ਹੋਰ ਪਤਾ ਲੱਗੂ ਕੀ ਕੀ ਕੁਛ ਹੋਣਾ ਇੱਥੇ। ਚਲੋ ਆਪਾਂ ਵੀਰੇ ਤਾਂ ਇਹ ਦੁਨੀਆ 'ਚ ਗੱਲ ਰੱਖ ਹੀ ਸਕਦੇ ਹਾਂ ਸਾਹਮਣੇ ਬਾਈ।
ਵੀ ਸਹੀ ਗੱਲ ਹੈ ਬਾਈ।
ਆਪਾਂ ਨੂੰ ਬਹੁਤ ਦੁੱਖ ਹੈ ਇਸ ਗੱਲ ਦਾ।
ਨਹੀਂ ਬਾਈ, ਬਹੁਤ ਉਹ ਨਾਲੇ ਆਪਣੇ ਪੋਸਟ ਵਿੱਚ ਆਪ ਦੱਸਿਆ ਕਿ ਅਸੀਂ ਭਾਰਤ 'ਚ ਘੁੰਮਣ ਗਏ, ਕਿ ਸਾਨੂੰ ਉੱਥੇ ਕੀ ਦੇਖਣ ਨੂੰ ਮਿਲਿਆ।
ਯਾਰ ਬਿਲਕੁਲ ਬਾਈ ਯਾਰ ਦੱਸ।
ਤੇ ਬਾਈ ਹੁਣ ਭਾਰਤ ਦਾ ਚਿਹਰਾ ਦੁਨੀਆ 'ਚ ਕੀ ਦਿਖਿਆ ਜਾ ਕੇ ਫਿਰ?
ਯਾਰ ਮੈਨੂੰ ਤਾਂ ਇਹ ਹੈਰਾਨ ਆ ਯਾਰ, ਉਹਦਾ ਯਾਰ ਘਰ ਵਾਲਾ ਨਾਲ ਸੀ ਉਹ ਭੈਣ ਦੇ, ਉਹ ਵਿਚਾਰਾ ਸਾਰੀ ਜ਼ਿੰਦਗੀ ਉਹ ਹਾਦਸਾ ਭੁੱਲ ਸਕੂਗਾ ਯਾਰ ਉਹ?
ਹਾਂਜੀ ਹਾਂਜੀ। ਉਹਨਾਂ ਨੂੰ ਕੁੱਟਿਆ ਗਿਆ ਬਹੁਤ ਜ਼ਿਆਦਾ।
ਕੀ ਯਾਰ ਕਿੱਡੀ ਵੱਡੀ ਗੱਲ ਹੋ ਗਈ ਉਹਨਾਂ ਨਾਲ।